ਹਾਂਜੀ, ਅੱਜ ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਿਆਸਪੁਰਾ ਦੇ ਵਿੱਚ ਆਈ ਹਾਂ, ਜਿੱਥੇ ਕਿ ਅ, ਜਿਨ੍ਹਾਂ ਨੂੰ ਐਡੀਸ਼ਨਲ ਚਾਰਜ ਮਿਲਿਆ ਹੈ, ਸਰਦਾਰ ਸੁਖਬੀਰ ਸਿੰਘ ਸੇਖੋਂ, ਜੋ ਕਿ ਹੈੱਡ ਟੀਚਰ ਹਨ ਜੀਪੀਐਸ ਮੋਤੀ ਨਗਰ ਦੇ, ਤੇ ਇਹਨਾਂ ਨੇ ਇੱਥੇ ਅੱਜ ਸਕੂਲ ਦੇ ਵਿੱਚ ਹੈਂਡਰਾਈਟਿੰਗ ਕੰਪੀਟੀਸ਼ਨ, ਪੇਂਟਿੰਗ ਕੰਪੀਟੀਸ਼ਨ ਤੇ ਆਈਜ਼ ਚੈੱਕਅਪ ਦਾ ਕੈਂਪ ਜਿਹੜਾ ਲਗਾਇਆ, ਉਹ ਸਾਰਾ ਮੈਂ ਵਿਜ਼ਿਟ ਕਰਕੇ ਦੇਖਿਆ। ਹੈਂਡਰਾਈਟਿੰਗ ਕੰਪੀਟੀਸ਼ਨ ਵਿੱਚ ਬੱਚਿਆਂ ਨੇ ਬਹੁਤ ਹੀ ਸੁੰਦਰ ਲਿਖਾਈ ਲਿਖੀ, ਜਿਹਦੇ ਨਾਲ ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਵੀ ਪ੍ਰਾਈਜ਼ਸ ਦਿੱਤੇ ਗਏ ਤੇ ਪੇਂਟਿੰਗ ਕੰਪੀਟੀਸ਼ਨ 'ਚ ਵੀ ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਗਏ, ਇਨਾਮ ਦਿੱਤੇ ਗਏ। ਤੇ ਇਸ ਤੋਂ ਇਲਾਵਾ ਆਈਜ਼ ਟੈਸਟਿੰਗ ਕੈਂਪ ਦੇ ਵਿੱਚ ਮੈਂ ਦੇਖਿਆ ਕਿ ਜਿਹੜੀ ਵੀ ਟੀਮ ਇਹਨਾਂ ਦੀ ਆਈ ਹੋਈ ਹੈ ਆਈਜ਼ ਚੈੱਕਅਪ ਦੇ ਲਈ, ਫੁੱਲੀ ਇਕਵਿਪਡ ਟੀਮ ਆ ਤੇ ਪ੍ਰੋਪਰਲੀ ਬੱਚਿਆਂ ਦਾ ਚੈੱਕਅਪ ਹੋ ਰਿਹਾ। ਤੇ ਜਿਨ੍ਹਾਂ ਬੱਚਿਆਂ ਦੀ ਕੋਈ ਆਈਜ਼ ਦੇ ਵਿੱਚ ਪ੍ਰੋਬਲਮ ਹੈ, ਕੋਈ ਇਨਫੈਕਸ਼ਨ ਹੈ ਜਾਂ ਆਈਸਾਈਟ ਦੀ ਪ੍ਰੋਬਲਮ ਹੈ, ਉਹ ਸਪੈਕਸ ਵੀ ਨਾਲ ਨਾਲ ਇਹ ਦੇ ਰਹੇ ਆ। ਸੋ ਬਹੁਤ ਅੱਛਾ ਲੱਗਿਆ ਇੱਕ ਚੇਂਜ ਦੇਖ ਕੇ ਸਕੂਲ ਦੇ ਵਿੱਚ। ਗ੍ਰਾਂਟਸ ਜਿਹੜੀਆਂ ਆਈਆਂ ਇਹਨਾਂ ਨੂੰ ਕਮਰੇ ਬਣਾਉਣ ਲਈ, ਉਹ ਗ੍ਰਾਂਟਸ ਦੇ ਵਿੱਚੋਂ ਕਮਰੇ ਵੀ ਜਿਹੜੇ ਆ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ, ਪੇਂਟ ਦਾ ਕੰਮ ਚੱਲ ਰਿਹਾ ਤੇ ਸਾਰਾ ਦੇਖ ਕੇ ਬਹੁਤ ਅੱਛਾ ਲੱਗਿਆ। ਸਕੂਲ ਦਾ ਡਿਸਿਪਲਨ ਅੱਗੇ ਨਾਲੋਂ ਬਹੁਤ ਚੇਂਜਿਸ ਦੇਖ ਕੇ ਬਹੁਤ ਅੱਛਾ ਲੱਗਿਆ ਤੇ ਮੈਂ ਇਸ ਗੱਲ ਦੇ ਲਈ ਸਰਦਾਰ ਸੁਖਬੀਰ ਸਿੰਘ ਸੇਖੋਂ ਜੀ ਨੂੰ ਐਪਰੀਸ਼ੀਏਟ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ
ਮੇਰਾ ਨਾਮ ਗਗਨਦੀਪ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ, ਈਟੀਟੀ ਅਧਿਆਪਕ।
ਕੀ ਕਹਿਣਾ ਚਾਹੋਗੇ ਅੱਜ?
ਸਰ, ਅੱਜ ਸਾਡੇ ਸਕੂਲ ਅ, ਸਾਡੇ ਪ੍ਰਿੰਸੀਪਲ ਦੁਆਰਾ ਲਿਖਾਈ ਅਤੇ ਅ, ਸੁੰਦਰ ਲਿਖਾਈ ਅਤੇ ਪੇਂਟਿੰਗ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਨ੍ਹਾਂ ਨੇ ਜਿਨ੍ਹਾਂ ਵਿੱਚ ਬੱਚਿਆਂ ਨੇ ਉਤਸ਼ਾਹ ਨਾਲ ਪਾਰਟੀਸਪੇਟ ਕੀਤਾ ਹੈ। ਇਸ ਦਾ ਥੀਮ ਛੱਬੀ ਜਨਵਰੀ 'ਤੇ ਰੱਖਿਆ ਗਿਆ ਹੈ ਅਤੇ ਬੱਚੇ ਬਹੁਤ ਸੁੰਦਰ ਪੇਂਟਿੰਗਸ ਬਣਾ ਰਹੇ ਨੇ।
ਬੱਚਿਆਂ ਨੂੰ ਕੀ ਫਾਇਦਾ ਹੋਊਗਾ?
ਇਸ ਨਾਲ ਬੱਚਿਆਂ ਦੀ ਕ੍ਰੀਏਟੀਵਿਟੀ ਵੱਧਦੀ ਹੈ, ਬੱਚਿਆਂ ਦੀ ਸੋਚ ਸ਼ਕਤੀ ਵਿੱਚ ਵਾਧਾ ਹੁੰਦਾ ਹੈ ਅਤੇ ਸੁੰਦਰ ਲਿਖਾਈ ਦੇ ਨਾਲ ਨਾਲ ਬੱਚਿਆਂ ਦੀ ਲਿਖਾਈ ਵਿੱਚ ਇੰਪਰੂਵਮੈਂਟ ਆਉਂਦੀ ਹੈ, ਜਿਸ ਨਾਲ ਕਿ ਬੱਚੇ ਅੱਗੇ ਜਾ ਵੱਧਦੇ ਨੇ, ਹੋਰ ਮੁਕਾਬਲਿਆਂ ਲਈ ਉਤਸ਼ਾਹਿਤ ਹੁੰਦੇ ਨੇ।
ਇੱਦਾਂ ਦੇ ਫੰਕਸ਼ਨ ਅੱਗੇ ਵੀ ਕਰਾਏ ਜਾਣਗੇ ਇੱਦਾਂ?
ਹਾਂਜੀ, ਸਾਡੇ ਪ੍ਰਿੰਸੀਪਲ ਦੁਆਰਾ ਇਸ ਤਰ੍ਹਾਂ ਦੇ ਫੰਕਸ਼ਨ ਹੋਰ ਵੀ ਅੱਗੇ ਕਰਵਾਏ ਜਾਣਗੇ ਤਾਂ ਕਿ ਬੱਚੇ ਹੋਰ ਵੱਡੇ ਪੱਧਰ 'ਤੇ ਇਹਨਾਂ ਨੂੰ ਇਹਨਾਂ ਵਿੱਚ ਜਾ ਸਕਣ।
Government primary school Giaspura, block Ludhiana one ਦੇ ਵਿੱਚ ਅੱਜ ਅਸੀਂ ਇੱਕ ਰਾਈਟਿੰਗ ਦਾ ਤੇ ਪੇਂਟਿੰਗ ਦਾ ਕੰਪੀਟੀਸ਼ਨ ਕਰਵਾਇਆ। ਮਕਸਦ ਸਾਡਾ ਇਹ ਸੀ ਵੀ ਜਿਹੜੇ ਬੱਚੇ ਕਾਫੀ ਦੇਰ ਤੋਂ ਇਸ ਚੀਜ਼ ਤੋਂ ਦੂਰ ਸੀ, ਇਹ ਬੱਚੇ, ਇਹਨਾਂ ਨੂੰ ਇੱਕ ਨਵਾਂ ਇਹਨਾਂ ਦੇ ਵਿੱਚ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਅਸੀਂ ਇਹ ਜਿਹੜਾ ਕੰਪੀਟੀਸ਼ਨ ਆਰਗੇਨਾਈਜ਼ ਕੀਤਾ। ਖਾਸ ਤੌਰ 'ਤੇ ਇਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਰਵਿੰਦਰ ਕੌਰ ਜੀ ਮੈਡਮ ਨੇ, ਜਿਹੜੇ ਡੀਓ ਲੁਧਿਆਣਾ, ਉਹ ਆਏ ਨੇ ਤੇ ਬੀਪੀਓ ਹਰਪ੍ਰੀਤ ਕੌਰ ਮੈਡਮ ਉਹ ਆਏ ਨੇ। ਤੇ ਨਾਲ ਹੀ ਜਿਹੜੇ ਬੱਚਿਆਂ ਦੇ ਵਧੀਆ ਪੇਂਟਿੰਗ ਤੇ ਰਾਈਟਿੰਗ ਹੋਈਆਂ ਨੇ, ਉਹਨਾਂ ਨੂੰ ਇਨਕਰੇਜ ਕਰਨ ਲਈ ਫਸਟ, ਸੈਕਿੰਡ, ਥਰਡ ਬੱਚਿਆਂ ਨੂੰ ਪ੍ਰਾਈਜ਼ ਵੀ ਦਿੱਤੇ ਗਏ ਨੇ ਤੇ ਨਾਲ ਕੰਸੋਲੇਸ਼ਨ ਪ੍ਰਾਈਜ਼ ਵੀ ਦਿੱਤੇ ਗਏ ਨੇ। ਤੇ ਮਕਸਦ ਸਾਡਾ ਹਮੇਸ਼ਾ ਹੀ ਇਹ ਹੁੰਦਾ ਵੀ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੋਟੀਵੇਟ ਕੀਤਾ ਜਾਵੇ, ਕਿਉਂਕਿ ਗਰਾਊਂਡ ਲੈਵਲ ਤੋਂ ਜੇ ਅਸੀਂ ਇਹ ਜਿਹੜੇ ਕੰਪੀਟੀਸ਼ਨ ਕਰਵਾਵਾਂਗੇ ਤਾਂ ਹੀ ਬੱਚਿਆਂ ਦੇ ਵਿੱਚ ਇੱਕ ਆਪ- ਅ, ਅੱਗੇ ਵਧਣ ਦੀ ਜਿਹੜੀ ਇਨਕਰੇਜਮੈਂਟ ਆ, ਉਹ ਉਹ ਡਿਵੈਲਪ ਹੋਊਗੀ। ਤੇ ਤੁਸੀਂ ਹੋਰ ਵੀ ਦੇਖ ਰਹੇ ਹੋ ਵੀ ਸਕੂਲ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ। ਡੀਓ ਮੈਡਮ ਵੱਲੋਂ ਬੜਾ ਐਪਰੀਸ਼ੀਏਟ ਕੀਤਾ ਗਿਆ ਸਾਰੇ ਕੰਮਾਂ ਨੂੰ।
ਬੜੀ ਦੇਰ ਤੋਂ ਇੱਕ ਡਿਸਪਿਊਟ ਦੇ ਵਿੱਚ ਚੱਲ ਰਿਹਾ ਗਿਆਸਪੁਰਾ ਸਕੂਲ, ਇੱਕ ਨਵੀਂ ਲੀਹ 'ਤੇ ਅਸੀਂ ਉਹਨੂੰ ਲੈ ਕੇ ਆਏ ਹਾਂ। ਪੂਰੀ ਟੀਮ ਗਿਆਸਪੁਰੇ ਦੀ ਇਹਦੇ 'ਤੇ ਰਲ ਕੇ ਕੰਮ ਕਰ ਰਹੀ ਆ ਤੇ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਆਲੇ ਦੁਆਲੇ ਦੇ ਇਲਾਕਾ ਨਿਵਾਸੀ ਨੇ, ਪੇਰੈਂਟਸ ਨੇ, ਉਹਨਾਂ ਨੂੰ ਨਾਲ ਜੋੜ ਕੇ ਜਿਹੜੀ ਬਹੁਤ ਸਟਰੋਂਗ ਟੀਮ ਅਸੀਂ ਇਹਨੂੰ ਤਿਆਰ ਕਰੀਏ ਤੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਲੈਵਲ 'ਤੇ ਜਿਹੜਾ ਗਿਆਸਪੁਰਾ ਸਕੂਲ ਦਾ ਨਾਮ ਉਹਨੂੰ ਇੱਕ ਵਧੀਆ ਰੋਸ਼ਨ ਕਰੀਏ ਤੇ ਡਿਪਾਰਟਮੈਂਟ ਨੂੰ ਇੱਕ ਮੈਂ ਵਧੀਆ ਅਸੀਂ ਸਕੂਲ ਦਈਏ ਵੀ ਜਿਹਦੇ 'ਤੇ ਪੰਜਾਬ ਤੇ ਡਿਪਾਰਟਮੈਂਟ ਮਾਣ ਕਰੇ ਵੀ ਸਾਨੂੰ ਗਿਆਸਪੁਰਾ ਸਕੂਲ ਦੇ ਉੱਪਰ ਮਾਣ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਬੀਪੀਓ ਬਲਾਕ ਲੁਧਿਆਣਾ ਵਨ। ਅੱਜ ਇੱਥੇ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਵਿੱਚ ਵਿਜ਼ਿਟ ਕੀਤਾ ਹੈ ਤੇ ਮਾਨਯੋਗ ਡੀਓ ਮੈਡਮ ਸ਼੍ਰੀਮਤੀ ਰਵਿੰਦਰ ਕੌਰ ਜੀ ਅੱਜ ਇੱਥੇ ਹਾਜ਼ਰ ਹਨ। ਉਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਅੱਜ ਜਿਹੜਾ ਕੰਪੀਟੀਸ਼ਨ ਚੱਲ ਰਿਹਾ ਹੈ, ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੇਂਟਿੰਗ ਦੇ ਮੁਕਾਬਲੇ ਹੋਏ, ਭਾਸ਼ਾ ਦੇ ਹੋਏ, ਲੈਂਗੁਏਜ ਦੇ ਹੋਏ ਤੇ ਬੱਚਿਆਂ ਨੂੰ ਜਿਹੜੀਆਂ ਕੁਛ ਗ੍ਰਾਂਟ ਸੀ ਆਈਆਂ ਸੀਗੀਆਂ, ਉਹ ਖਰਚੀ ਗਈਆਂ, ਕਿ ਬਹੁਤ ਹੀ ਵਧੀਆ ਉਪਰਾਲੇ ਹੋਏ ਪਏ ਅੱਜ ਤੇ ਅਲੱਗ-ਅਲੱਗ ਤਰ੍ਹਾਂ ਦੇ ਕੰਪੀਟੀਸ਼ਨ ਕਰਵਾਏ ਗਏ, ਜਿਨ੍ਹਾਂ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਜਿਹੜਾ ਆਪਣਾ ਐਜੂਕੇਸ਼ਨ ਡਿਪਾਰਟਮੈਂਟ ਹੈਗਾ ਵੈ, ਬਹੁਤ ਅੱਗੇ ਵੱਧ ਰਿਹਾ ਹੈ। ਤਰ੍ਹਾਂ ਤਰ੍ਹਾਂ ਦੇ ਮੁਕਾਬਲੇ ਕਰਵਾ ਕੇ ਤੋਂ ਬੜੀ ਮਾਣ ਮਹਿਸੂਸ ਹੋ ਰਿਹਾ ਅੱਜ। ਧੰਨਵਾਦ।
ਕਿੱਦਾਂ ਲੱਗ ਰਿਹਾ ਫਿਰ ਅੱਜ ਬੱਚਿਆਂ ਨੂੰ ਕਿੱਦਾਂ ਦੀ ਖੁਸ਼ੀ ਹੈ ਦੇਖਣ ਨੂੰ ਮਿਲ ਰਹੀ ਹੈ?
ਹਾਂਜੀ
ਬੱਚਿਆਂ ਨੂੰ ਕਿੱਦਾਂ ਦੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਅੱਜ?
ਹਾਂਜੀ।
ਸਭ ਤੋਂ ਵੱਡਾ ਸਕੂਲ ਹੈ ਇੱਥੇ ਲਾਗੇ।
ਅੱਜ ਜਿਹੜੀ ਬੱਚਿਆਂ ਦੀ ਖੁਸ਼ੀ ਸੀਗੀ ਜੋ ਦੇਖਣ ਨੂੰ ਮਿਲੀ, ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਕਿ ਛੋਟੇ ਛੋਟੇ ਜਿਹੜੇ ਬੱਚੇ ਜਦੋਂ ਕੋਈ ਚੀਜ਼ ਮਿਲਦੀ ਹੈ, ਪ੍ਰਾਈਜ਼ ਲੈ ਕੇ ਜਾਂਦੇ ਹੈ ਤੇ ਉਹਨਾਂ ਦੀ ਜਿਹੜੀ ਮੁਸਕਾਨ ਦੇਖਣੀ ਵਾਲੀ ਹੁੰਦੀ ਹੈ, ਉਹ ਅਲੱਗ ਹੀ ਹੁੰਦੀ ਹੈ। ਤੋ ਇਹਨਾਂ ਬੱਚਿਆਂ ਨੂੰ ਦੇਖ ਕੇ ਤਾਂ ਬਹੁਤ ਹੀ ਵਧੀਆ ਲੱਗਿਆ ਅੱਜ।
ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ? ਅੱਗੇ ਤੋਂ ਸਕੂਲ ਵਿੱਚ ਕਰਾਏ ਜਾਊਗੇ ਇੱਦਾਂ ਦੇ ਫੰਕਸ਼ਨ?
ਕਿਸ ਤਰ੍ਹਾਂ?
ਇੱਦਾਂ ਫੰਕਸ਼ਨ ਅੱਗੇ ਤੋਂ ਵੀ ਕਰਾਏ ਜਾਊਗੇ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁਕਾਬਲੇ, ਇਹ ਮਤਲਬ ਕਿ ਜੋ ਆਪਾਂ ਕਰਵਾਏ ਅੱਜ, ਜੋ ਇੱਕ ਵਧੀਆ ਉਪਰਾਲਾ ਕੀਤਾ ਵੈ, ਪਹਿਲਾਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਰਹੇ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਬਹੁਤ ਵਧੀਆ ਜਿਹੜੇ ਕੰਪੀਟੀਸ਼ਨ ਬੱਚਿਆਂ ਦੇ ਹੁੰਦੇ ਰਹਿਣਗੇ। ਤੋ ਇੱਕ ਸਪੈਸ਼ਲ ਜਿਹੜਾ ਇੱਥੇ ਆਈ ਕੈਂਪ ਲੱਗਾ ਅੱਜ ਅੱਖਾਂ ਦਾ, ਉਹ ਵੀ ਬਹੁਤ ਵਧੀਆ ਸੀਗਾ ਕਿ ਸਾਰੇ ਬੱਚਿਆਂ ਨੂੰ ਨਾਲ ਨਾਲ ਅੱਖਾਂ ਚੈੱਕ ਕਰਕੇ ਜੇ ਉਹਨੂੰ ਕੋਈ ਪ੍ਰੋਬਲਮ ਹੈਗੀ ਹੈ ਨੇੜੇ ਦੀ, ਦੂਰ ਦੀ, ਜੇ ਕੋਈ ਪ੍ਰੋਬਲਮ ਹੈਗੀ ਬੱਚੇ ਨੂੰ ਜਾਂ ਆਈ ਇਨਫੈਕਸ਼ਨ ਹੈਗੀ ਹੈ, ਉਹ ਸਾਰੇ ਹੀ ਬੱਚੇ ਨੂੰ ਨਾਲੋਂ ਨਾਲ ਸਪੈਕਸ ਦਿੱਤੀ ਜਾ ਰਹੀ ਹੈ। ਉਹਦਾ ਟਰੀਟਮੈਂਟ ਲਈ ਡਾਕਟਰ ਵੀ ਪ੍ਰੋਵਾਈਡ ਕੀਤੇ ਜਾ ਰਹੇ ਹੈ। ਤੇ ਇਹ ਬਹੁਤ ਵਧੀਆ ਉਪਰਾਲਾ ਸੀਗਾ ਗਿਆਸਪੁਰਾ।